ਜਿੰਨੇ ਵੀ ਆਪਣੇ ਦੇਸੀ ਮਹੀਨੇ ਆ, ਸੰਗਰਾਂਦ ਜਦੋਂ ਆਉਂਦੀ ਆ, ਹਰੇਕ ਮਹੀਨੇ ਦੇਸੀ ਮਹੀਨੇ ਦਾ ਹੁਕਮਨਾਮਾ ਜਿਹੜਾ ਆ ਉਹ ਬੋਲ ਕੇ ਸੁਣਾਇਆ ਜਾਂਦਾ ਗੁਰੂ ਘਰਾਂ ਦੇ ਵਿੱਚ। ਇਹਨਾਂ ਦੇ ਵਿੱਚ ਸੱਚੇ ਪਾਤਸ਼ਾਹ ਨੇ, ਗੁਰੂ ਸਾਹਿਬਾਨਾਂ ਨੇ ਹੁਕਮਨਾਮੇ ਦਿੱਤੇ ਹੁੰਦੇ ਆ ਕਿ ਬੰਦਿਆ ਤੂੰ ਆਹ ਕੰਮ ਕਰੇਗਾ, ਤੇਰੀ ਜ਼ਿੰਦਗੀ ਵਧੀਆ ਬਣੇਗੀ। ਬਹੁਤ ਤਰ੍ਹਾਂ ਦੀਆਂ ਇਨਸਟਰਕਸ਼ਨ ਦਿੱਤੀਆਂ ਹੁੰਦੀਆਂ ਇਹਨਾਂ ਹੁਕਮਨਾਮਿਆਂ ਦੇ ਵਿੱਚ। ਤੇ ਕਈ ਲੋਕ ਇੱਥੋਂ ਤੱਕ ਵੀ ਯਕੀਨ ਕਰਦੇ ਆ ਕਿ ਦੇਸੀ ਮਹੀਨੇ ਦਾ ਨਾਂ ਜਿਹੜਾ ਆ ਉਹ ਆਪ ਨਹੀਂ ਲੈਣਾ, ਦੂਜੇ ਦੇ ਕੋਲੋਂ ਸੁਣਨਾ ਆ, ਚੰਗਾ ਹੁੰਦਾ ਆ। ਕਈ ਲੋਕ ਇੱਥੋਂ ਤੱਕ ਵੀ ਯਕੀਨ ਕਰਦੇ ਆ ਕਿ ਜਿੱਦਣ ਸੰਗਰਾਂਦ ਹੁੰਦੀ ਆ ਉਦਣ ਕੋਈ ਦਾਰੂ ਨਾ ਪੀਵੇ ਘਰ ਵਿੱਚ, ਕੋਈ ਮਾੜਾ ਚੰਗਾ ਨਾ ਬੋਲੇ, ਆਂਡਾ ਮੀਟ ਨਾ ਬਣੇ। ਅਗਰ ਬਣਾਉਨੇ ਆ ਜਾਂ ਬਣਦਾ ਆ ਸੰਗਰਾਂਦ ਵਾਲੇ ਦਿਨ, ਤਾਂ ਬਜ਼ੁਰਗਾਂ ਦਾ ਕਹਿਣਾ ਆ ਕਿ ਸਾਰਾ ਮਹੀਨਾ ਉਹੀ ਕੰਮ ਹੁੰਦਾ ਰਹਿੰਦਾ ਫਿਰ। ਅਗਰ ਕਿਸੇ ਨਾਲ ਲੜਾਈ ਝਗੜਾ ਕਰਦੇ ਆ, ਵੱਧ ਘੱਟ ਬੋਲਦੇ ਆ, ਤਾਂ ਸਾਰਾ ਮਹੀਨਾ ਬਸ ਲੜਾਈ ਝਗੜੇ, ਵੱਧ ਘੱਟ ਜਾਂ ਊਚ ਨੀਚ ਹੁੰਦੀ ਰਹਿੰਦੀ ਕਿਸੇ ਨਾਲ। ਤੇ ਸੰਗਰਾਂਦ ਵਾਲੇ ਦਿਨ ਬਹੁਤ ਕੋਸ਼ਿਸ਼ ਕੀਤੀ ਜਾਂਦੀ ਆ ਸਿਆਣੇ ਬਜ਼ੁਰਗਾਂ ਦੇ ਵੱਲੋਂ, ਚੰਗੇ ਬਣ ਕੇ ਰਹੋ, ਗੁਰੂ ਘਰ ਜਾਓ, ਹੁਕਮਨਾਮਾ ਸੁਣੀਏ, ਹੁਕਮਨਾਮੇ ਨੂੰ ਜ਼ਿੰਦਗੀ ਦੇ ਵਿੱਚ ਜਗ੍ਹਾ ਦਈਏ। ਅੱਸੂ ਦਾ ਮਹੀਨਾ ਚੜ੍ਹਿਆ ਸੋਲਾਂ ਤਰੀਕ ਨੂੰ, ਮੰਗਲਵਾਰ ਨੂੰ, ਸੋਲਾਂ ਸਤੰਬਰ ਦੋ ਹਜ਼ਾਰ ਪੱਚੀ। ਇਸ ਅੱਸੂ ਦੇ ਮਹੀਨੇ ਵਿੱਚ ਜੇ ਆਪਾਂ ਅੱਸੂ ਦਾ ਉਹ ਸ਼ਲੋਕ ਕੱਢੀਏ ਪੂਰਾ ਕਿ ਮਹਾਰਾਜ ਸਾਨੂੰ ਕੀ ਕਹਿੰਦੇ ਨੇ, ਤੁਸੀਂ ਯਕੀਨ ਕਰਿਓ ਹਰ ਸ਼ਲੋਕ ਦੇ ਵਿੱਚ, ਹਰ ਮਹੀਨੇ ਦੀ ਸੰਗਰਾਂਦ ਦੇ ਉਸ ਮਹੀਨੇ ਦੇ ਨਾਮ ਦੇ ਵਿੱਚ ਜਾਂ ਹੁਕਮਨਾਮੇ ਦੇ ਵਿੱਚ ਮਹਾਰਾਜ ਸਾਨੂੰ ਬਹੁਤ ਸੋਹਣਾ ਸਮਝਾਉਂਦੇ ਨੇ। ਮੈਂ ਪੂਰਾ ਇੱਥੇ ਨਹੀਂ ਬੋਲੂੰਗਾ, ਮੈਂ ਆਖਰੀ ਦੋ ਤਿੰਨ ਲਾਈਨਾਂ ਬੋਲਦਾ ਉਸ ਅੱਸੂ ਦੇ ਸ਼ਲੋਕ ਦੀਆਂ। ਮਹਾਰਾਜ ਕਹਿੰਦੇ, ਜੋ ਹਰ ਕੰਤ ਮਿਲਾਇਆ ਸੋ ਵਿਛੜ ਕਤੇ ਨਾ ਜਾਏ। ਹਰ ਮੈਨੇ ਪਰਮਾਤਮਾ, ਕੰਤ ਮੈਨੇ ਹੁੰਦਾ ਤੇਰਾ ਸਾਈਂ। ਕਈ ਬਜ਼ੁਰਗ ਔਰਤਾਂ ਆਪਣੇ ਘਰ ਵਾਲੇ ਨੂੰ ਵੀ ਕੰਤ ਕਹਿੰਦੀਆਂ ਨੇ। ਇਹ ਆਤਮਾ ਦਾ ਘਰ ਵਾਲਾ ਪਰਮਾਤਮਾ ਆ, ਇਸ ਕਰਕੇ ਇਹਨੂੰ ਕੰਤ ਵੀ ਕਹਿ ਦਿੱਤਾ ਗਿਆ। ਮਹਾਰਾਜ ਕਹਿੰਦੇ ਜਿਸ ਨੇ ਵੀ ਤੈਨੂੰ ਹਰ ਵਰਗੇ ਰੱਬ ਦੇ ਨਾਲ, ਆਪਣੇ ਪਤੀ ਦੇ ਨਾਲ ਮਿਲਾਇਆ ਹੋਵੇ, ਦੇਖੀਂ ਕਿਤੇ ਭੁੱਲ ਨਾ ਜਾਈਂ ਉਹਨੂੰ, ਸੇ ਵਿਛੜ ਕਤੇ ਨਾ ਜਾਏ। ਕਤੇ ਤੇਰੀ ਸੋਚ ਦੇ ਵਿੱਚੋਂ ਉਹ ਵਿਛੜ ਨਾ ਜਾਵੇ ਜਿਹਨੇ ਤੈਨੂੰ ਪਰਮਾਤਮਾ ਦੇ ਨਾਲ ਮਿਲਾਇਆ ਹੋਵੇ, ਉਹਨੂੰ ਸਤਿਗੁਰੂ ਕਹਿੰਦੇ ਨੇ। ਉਹ ਕਹਿੰਦੇ ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਪ੍ਰਭੂ ਤੋਂ ਬਗੈਰ, ਰੱਬ ਤੋਂ ਬਗੈਰ, ਅੱਲਾ ਵਾਹਿਗੁਰੂ ਤੋਂ ਬਗੈਰ ਦੁਨੀਆ ਤੇ ਹੋਰ ਕੋਈ ਦੂਜਾ ਨਹੀਂ ਜਿਹੜਾ ਇਸ ਕਾਇਨਾਤ ਨੂੰ ਚਲਾਉਂਦਾ ਹੋਵੇ, ਇਸ ਪ੍ਰਕਿਰਤੀ ਨੂੰ ਚਲਾਉਂਦਾ ਹੋਵੇ, ਇਸ ਯੂਨੀਵਰਸ ਨੂੰ ਜਾਂ ਸਾਰੇ ਬ੍ਰਹਿਮੰਡ ਨੂੰ ਚਲਾਉਂਦਾ ਹੋਵੇ। ਪਰਮਾਤਮਾ ਤੋਂ ਬਗੈਰ ਕੋਈ ਦੂਜਾ ਨਹੀਂ। ਇਹੀ ਸਾਰੇ ਪਾਸੇ ਪਸਰਿਆ ਆ, ਬਾਬਾ ਨਾਨਕ ਜੀ ਕਹਿ ਰਹੇ ਨੇ ਇਹ ਪਰਮਾਤਮਾ ਜਿਹੜਾ ਆ।
ਤੇ ਅਖੀਰਲੀ ਲਾਈਨ ਦੇ ਵਿੱਚ ਮਹਾਰਾਜ ਕਹਿੰਦੇ ਨੇ, ਉਹ ਕਹਿੰਦੇ, ਅੱਸੂ ਸੁਖੀ ਵਸੈਂਦੀਆਂ ਜਿਨ੍ਹਾਂ ਮਇਆ ਹਰ ਰਾਏ। ਕਹਿੰਦੇ ਅੱਸੂ ਦੇ ਮਹੀਨੇ ਦੇ ਵਿੱਚ ਉਹੀ ਆਤਮਾਵਾਂ, ਉਹੀ ਲੋਕ ਸੁਖੀ ਵਸਦੇ ਨੇ ਜਿਹੜੇ ਇਸ ਹਰ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲੈਂਦੇ ਨੇ, ਫਾਊਂਡੇਸ਼ਨ ਬਣਾ ਲੈਂਦੇ ਨੇ ਕਿ ਜਿਸ ਠਾਕਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰਾ। ਜਦ ਪਤਾ ਮੈਨੂੰ ਇਸ ਪਰਮਾਤਮਾ ਤੋਂ ਬਗੈਰ ਮੇਰਾ ਗੁਜ਼ਾਰਾ ਨਹੀਂ, ਤੇ ਕਿਉਂ ਨਾ ਮੈਂ ਇਹਨੂੰ ਆਧਾਰ ਬਣਾਵਾਂ ਜ਼ਿੰਦਗੀ ਦਾ? ਕਿਉਂ ਨਾ ਹਰ ਪਲ ਇਹ ਸਮਝਾਂ ਕਿ ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਤਾਂ ਜਿਹੜੇ ਪਰਮਾਤਮਾ ਨੂੰ ਭੁੱਲ ਜਾਂਦੇ ਨੇ, ਉਹਦੇ ਵਿੱਚ ਮੈਂ ਵੀ ਹੋ ਸਕਦਾ, ਤੁਸੀਂ ਵੀ ਹੋ ਸਕਦੇ ਆ। ਮਹਾਰਾਜ ਕਹਿੰਦੇ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੈ ਰੋਗ। ਸਾਰੇ ਜ਼ਿੰਦਗੀ ਦੇ ਰੋਗ ਤੈਨੂੰ ਆ ਚੁੰਬੜਦੇ ਨੇ ਜਦੋਂ ਤੂੰ ਪਰਮਾਤਮਾ ਨੂੰ ਭੁੱਲ ਜਾਂਦਾ। ਉਹ ਰੋਗ ਕਈ ਤਰ੍ਹਾਂ ਦੇ ਹੋ ਸਕਦੇ ਨੇ। ਧੀਆਂ ਪੁੱਤਾਂ ਦਾ ਰੋਗ ਹੋ ਸਕਦਾ, ਪੈਸੇ ਧੇਲੇ ਦਾ ਰੋਗ ਹੋ ਸਕਦਾ, ਅਸੀਂ ਕਿਰਾਏ ਤੇ ਰਹਿੰਦੇ ਆ, ਇਹ ਰੋਗ ਹੋ ਸਕਦਾ, ਜਾਂ ਸਾਡੇ ਕੋਲ ਘਰ ਆ, ਘਰ ਵਿੱਚ ਸੁੱਖ ਹੈ ਨਹੀਂ, ਇਹ ਰੋਗ ਹੋ ਸਕਦਾ, ਕੋਈ ਬਿਮਾਰੀ ਦਾ ਰੋਗ ਹੋ ਸਕਦਾ। ਬਹੁਤ ਰੋਗ ਨੇ। ਗੱਡੀ ਚਲਾਉਂਦੇ ਆ, ਡਰ ਹੁੰਦਾ ਸਾਡੇ ਵਿੱਚ ਕੋਈ ਮਾਰੇ ਨਾ, ਇਹ ਰੋਗ ਹੋ ਸਕਦਾ। ਬਹੁਤ ਰੋਗ ਨੇ। ਇਹਨਾਂ ਨੂੰ ਜਨਮ ਮਰਨ ਵੀ ਕਹਿ ਸਕਦੇ ਆ, ਕਦੀ ਖੁਸ਼ੀ ਕਦੀ ਗਮ। ਪਤਾ ਨਹੀਂ ਅਸੀਂ ਕੀ ਵਿਗਾੜਿਆ ਸੀ, ਸਾਡਾ ਦਿਨ ਅੱਜ ਮਾੜਾ ਲੰਘਿਆ। ਭਾਈ, ਰੱਬ ਦਾ ਕੋਈ ਲੈਣਾ ਦੇਣਾ ਨਹੀਂ ਤੇਰੇ ਦਿਨ ਦੇ ਨਾਲ। ਜੋ ਤੂੰ ਕਰ ਰਿਹਾ, ਉਹਦਾ ਰਿਜ਼ਲਟ ਮੈਨੂੰ ਜਾਂ ਤੁਹਾਨੂੰ ਮਿਲ ਰਿਹਾ ਨਾਲੋਂ ਨਾਲ। ਕਈ ਦਫਾ ਛੇਤੀ ਮਿਲ ਜਾਂਦਾ, ਕਈ ਦਫਾ ਦੂਰ ਜਾ ਕੇ ਮਿਲਦਾ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਹੜੇ ਵੀ ਆਪਾਂ ਕਰਮ ਕਰਦੇ ਆ, ਉਹਨਾਂ ਦਾ ਫਲ ਮਿਲਣਾ ਹੀ ਮਿਲਣਾ ਆ। ਦੱਦੈ ਦੋਸ਼ ਨਾ ਦਊਂ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੈ ਰੋਗ, ਵੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਜਿਹੜੇ ਬੇਮੁਖ ਹੋ ਜਾਂਦੇ ਨੇ ਰੱਬ ਦੇ ਕੋਲੋਂ, ਉਹਨਾਂ ਨੂੰ ਪਤਾ ਨਹੀਂ ਕਿੰਨਾ ਟਾਈਮ ਲੱਗਦਾ ਫਿਰ ਮੁੜ ਕੇ ਟਰੈਕ ਤੇ ਆਉਣ ਨੂੰ। ਜਨਮ ਜਨਮ ਵੀ ਲੱਗ ਜਾਂਦੇ ਨੇ, ਬਹੁਤ ਸਮਾਂ ਲੱਗ ਜਾਂਦਾ। ਸੋ ਇਸ ਕਰਕੇ ਰਹਿੰਦੀ ਜ਼ਿੰਦਗੀ ਦੇ ਵਿੱਚ, ਰਹਿੰਦੇ ਸਮੇਂ ਦੇ ਵਿੱਚ, ਰਹਿੰਦੇ ਸਵਾਸਾਂ ਦੇ ਵਿੱਚ ਪੂਰਨ ਸਤਿਗੁਰੂ ਨੂੰ ਆਪਣਾ ਆਧਾਰ ਬਣਾਈਏ। ਜਦੋਂ ਆਪਾਂ ਪੂਰਨ ਸਤਿਗੁਰੂ ਨੂੰ ਆਧਾਰ ਬਣਾ ਲੈਂਦੇ ਆ, ਫਿਰ ਪਹਿਲੀ ਲਾਈਨ ਜਿਹੜੀ ਮੈਂ ਬੋਲੀ ਸੀਗੀ, ਜੋ ਹਰ ਕੰਤ ਮਿਲਾਇਆ ਸੇ ਵਿਛੜ ਕਤੇ ਨਾ ਜਾਏ, ਫਿਰ ਉਹ ਵਿਛੜ ਨਾ ਜਾਵੇ ਕਿਤੇ। ਕਿਉਂਕਿ ਮਹਾਰਾਜ ਲਿਖਦੇ ਨੇ, ਗੁਰ ਗੋਬਿੰਦ ਦੋਏ ਖੜੇ ਕਾਂ ਕੇ ਲਾਗੂੰ ਪਾਏ, ਬਲਿਹਾਰੀ ਗੁਰ ਆਪਣੇ ਜਿਨ ਗੋਬਿੰਦ ਦਿਓ ਮਿਲਾਏ। ਮੈਂ ਬਲਿਹਾਰੀ ਜਾਂਦਾ ਉਸ ਗੁਰੂ ਤੋਂ ਜਿਹਨੇ ਮੈਨੂੰ ਇਸ ਅਕਾਲ ਪੁਰਖ ਗੋਬਿੰਦ ਦੇ ਨਾਲ ਮਿਲਾ ਦਿੱਤਾ। ਸੋ ਇਸ ਕਰਕੇ ਅੱਸੂ ਦੇ ਮਹੀਨੇ ਦੇ ਵਿੱਚ ਉਹੀ ਸੁਖੀ ਵਸਦੇ ਨੇ ਜਿਨ੍ਹਾਂ ਨੇ ਇਸ ਪਰਮਾਤਮਾ ਨੂੰ ਆਧਾਰ ਬਣਾ ਲਿਆ। ਰੱਬ ਰਾਖਾ।